ਗੰਢਾ ਲਾਉਣਾ ਚਾਹੁੰਦੇ ਆ, ਬਿੱਡਾਂ ਤੇ ਲਾਈਏ ਜਾਂ ਪੱਧਰੀ ਜ਼ਮੀਨ ਦੇ ਵਿੱਚ ਲਾਈਏ ਜਾਂ ਆਪਾਂ ਵੱਟਾਂ ਤੇ ਲਾਈਏ, ਕਿਹੜੇ ਤਰੀਕੇ ਨਾਲ ਵਧੀਆ ਰਹੂਗਾ, ਪਿਆਜ਼ ਤੋਂ ਪਿਆਜ਼ ਦੀ ਦੂਰੀ ਆਪਾਂ ਕਿੰਨੀ ਰੱਖਣੀ ਆ ਤੇ ਜ਼ਮੀਨ ਦੀ ਤਿਆਰੀ ਆਪਾਂ ਕਿਵੇਂ ਕਰਨੀ ਆ, ਵੀ ਕਿਹੜੀ ਕਿਹੜੀ ਖਾਦ ਇਹਨੂੰ ਥੱਲੇ ਪਊਗੀ। ਚਾਹੇ ਤਾਂ ਤੁਸੀਂ ਮਰਲਾ ਦੋ ਮਰਲੇ ਘਰ ਵਾਸਤੇ ਲਾਉਣੇ ਆ ਤੇ ਚਾਹੇ ਤੁਸੀਂ ਵੱਡੀ ਪੱਧਰ ਤੇ ਕਨਾਲ ਦੋ ਕਨਾਲ ਕਿੱਲਾ ਲਾਉਣਾ ਗਾ। ਇਹ ਵੀਡੀਓ ਤੁਹਾਡੇ ਬਹੁਤ ਕੰਮ ਆਊਗੀ। A to Z ਜਾਣਕਾਰੀ ਆ, ਜ਼ਮੀਨ ਦੀ ਤਿਆਰੀ ਤੋਂ ਲੈ ਕੇ ਲਾਉਣ ਦੇ ਢੰਗ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ। ਇਸ ਵਿੱਚ ਕਿਹੜੀ ਖਾਦ ਪਊਗੀ, ਪਾਣੀ ਕਦੋਂ ਲਾਉਣਾ, ਸਾਰੀ ਗੱਲਬਾਤ ਆਪਾਂ ਕਰਾਂਗੇ। ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਆਪਣਾ 1 ਲੱਖ ਸਬਸਕ੍ਰਾਈਬਰ YouTube ਤੇ ਹੋਣ ਵਾਲਾ ਗਾ। ਜਿਹੜੇ ਭਰਾਵਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਜਾਣਕਾਰੀ ਵਾਲੀਆਂ ਵੀਡੀਓ ਇੱਥੇ ਮਿਲਦੀਆਂ ਪੰਜਾਬੀ ਵਿੱਚ, ਪੰਜਾਬ ਦੇ ਮੌਸਮ ਨੂੰ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਤੇ ਇਹ ਜ਼ਮੀਨ ਦੀ ਤਿਆਰੀ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਆ, ਭੁਰਭੁਰੀ ਜ਼ਮੀਨ ਹੋਣੀ ਚਾਹੀਦੀ, ਚੰਗੀ ਤਰ੍ਹਾਂ ਵਾਹੀ ਕੀਤੀ ਹੋਵੇ। ਤੇ ਜਿਹੜੀ ਮੈਂ ਖਾਦ ਤੁਹਾਨੂੰ ਦੱਸੂਗਾ, ਇਹ ਖਾਦ ਆਪਾਂ ਅਖੀਰਲੀ ਵਹਾਈ ਤੋਂ ਪਹਿਲਾਂ ਪਾਉਣੀ ਹੈ। ਇਹ ਨਾ ਹੋਵੇ ਆਪਾਂ ਪਹਿਲਾਂ ਜ਼ਮੀਨ ਤਿਆਰ ਕਰ ਲਈਏ ਤੇ ਕਈ ਵਾਰੀ ਆਪਾਂ ਭੁੱਲ ਜਾਂਦੇ ਹਾਂ ਖਾਦ ਖਰਾਕ ਘਰ ਵਾਸਤੇ ਪਾਉਣੀ। ਵੱਡੀ ਪੱਧਰ ਤੇ ਚਲੋ ਆਪਾਂ ਪਹਿਲਾਂ ਪਾ ਹੀ ਲੈਂਦੇ ਹਾਂ। ਉਹ ਕੀ ਕਰਦੇ ਆ ਵੀ ਉੱਤੇ ਮੁੜ ਕੇ ਛਿੱਟਾ ਮਾਰ ਦਿੰਦੇ ਆ, ਮੁੜ ਕੇ ਉਹ ਥੱਲੇ ਤੱਕ ਨਹੀਂ ਜਾ ਪਾਉਂਦੀ ਖਾਦ। ਇਹਦੀਆਂ ਜੜ੍ਹਾਂ ਜਿਹੜੀਆਂ ਹੁੰਦੀਆਂ ਥੱਲੇ ਤੱਕ ਡੂੰਘੀਆਂ ਜਾਂਦੀਆਂ ਗੀਆਂ ਤੇ ਉੱਥੋਂ ਫਿਰ ਉਹਨੂੰ ਖਾਦ ਉਹ ਨਹੀਂ ਮਿਲ ਨਹੀਂ ਪਾਉਂਦੀ। ਇਸ ਕਰਕੇ ਤੁਸੀਂ ਹਮੇਸ਼ਾ ਹੀ ਜਿਹੜੀ ਖਾਦ ਆ ਅਖੀਰਲੀ ਵਹਾਈ ਤੋਂ ਪਹਿਲਾਂ ਪਾਉਣੀ ਆ। ਜੇ ਤੁਸੀਂ ਘਰ ਲਈ ਲਾਉਣਾ ਮਰਲਾ ਦੋ ਮਰਲੇ, ਉਹਦੇ ਵਾਸਤੇ ਆਪਾਂ ਪਹਿਲਾਂ ਜਾਣਕਾਰੀ ਦੇ ਦਿੰਦੇ ਆ। ਇੱਕ ਮਰਲੇ ਵਿੱਚ 300 ਗ੍ਰਾਮ ਤੋਂ ਲੈ ਕੇ ਤੇ ਅੱਧਾ ਕਿਲੋ DAP ਪਊਗੀ ਜੀ, ਤੇ 300 ਗ੍ਰਾਮ ਤੋਂ ਲੈ ਕੇ ਅੱਧਾ ਕਿਲੋ ਤੁਸੀਂ ਪੋਟਾਸ਼ ਪਾ ਸਕਦੇ ਹੋ। ਜੇ ਗੋਬਰ ਦੀ ਖਾਦ ਪਾਉਣੀ ਆ ਤੇ ਗਲੀ ਸੜੀ ਹੋਣੀ ਚਾਹੀਦੀ ਆ। 1 ਕੁਆਂਟਲ ਤੋਂ ਲੈ ਕੇ 1 ਕੁਆਂਟਲ 20 ਕਿਲੋ ਵੀ ਪਾ ਸਕਦੇ ਆ, ਉਹਦਾ ਕੋਈ ਐਡਾ ਇਫੈਕਟ ਨਹੀਂ ਪੈਂਦਾ ਗਾ, ਚੰਗੇ ਹੀ ਤੱਤ ਮਿਲਣਗੇ ਆਪਣੇ ਪਿਆਜ਼ ਨੂੰ। ਸੁੱਕੀ ਹੋਣੀ ਚਾਹੀਦੀ ਹੈ, ਗਿੱਲੀ ਨਹੀਂ ਹੋਣੀ ਚਾਹੀਦੀ। ਉਹ ਪਾ ਕੇ ਉਸ ਤੋਂ ਬਾਅਦ ਆਪਾਂ ਜਿਹੜਾ ਪਿਆਜ਼ ਲਾਵਾਂਗੇ। ਤੇ ਜੇ ਤੁਸੀਂ ਵੱਡੀ ਪੱਧਰ ਤੇ ਲਾਉਣੀ ਆ, ਕਿੱਲਾ 2 ਕਿੱਲੇ ਜਾਂ ਉਸ ਹਿਸਾਬ ਨਾਲ ਮੈਂ ਕਿੱਲੇ ਦੀ ਡੋਜ਼ ਦੱਸ ਦਿੰਦਾ, ਜੇ ਕਨਾਲ 2 ਕਨਾਲਾਂ ਦੀ ਹੋਈ ਤੁਸੀਂ ਉਸ ਹਿਸਾਬ ਨਾਲ ਆਪ ਹੀ ਉਹਨੂੰ ਡਿਵਾਈਡ ਕਰ ਲਓ ਜੀ। ਤੇ ਉਹਦੇ 'ਚ ਕੀ ਆ ਵੀ ਇੱਕ ਕਿੱਲੇ ਦੇ ਵਿੱਚ ਇੱਕ ਗੱਟਾ DAP ਦਾ ਜੀ, ਇੱਕ ਕਿੱਲੇ ਦੇ ਵਿੱਚ ਇੱਕ ਗੱਟਾ ਪੋਟਾਸ਼ ਦਾ ਪਊਗਾ। ਕਈ ਡੇਢ ਗੱਟਾ ਵੀ ਪਾ ਦਿੰਦੇ ਆ DAP ਦਾ। ਆਪਣੀ ਜ਼ਮੀਨ ਵੇਖੋ ਤੁਸੀਂ ਵੀ ਕਿੰਨੀ ਕੁ ਉਹਨੂੰ ਖਾਦ ਖੁਰਾਕ ਦੀ ਲੋੜ ਆ, ਤਾਂ ਤੁਸੀਂ ਇੱਕ ਗੱਟਾ DAP ਦਾ ਪਾ ਸਕਦੇ ਹੋ, ਇੱਕ ਗੱਟਾ ਹੀ ਪੋਟਾਸ਼ ਦਾ ਪਊਗਾ ਜੀ। ਨਾਲ ਉਹਦੇ ਤੁਸੀਂ ਪੋਲੀਸਲਫੇਟ ਪਾ ਸਕਦੇ ਹੋ, ਕੈਲਸ਼ੀਅਮ, ਮੈਗਨੀਸ਼ੀਅਮ, ਇਹਦੇ ਵਿੱਚ ਕਈ ਤੱਤ ਹੋਰ ਵੀ ਹੁੰਦੇ ਆ ਤਿੰਨ ਚਾਰ, ਤੇ ਤੁਸੀਂ ਇਹਨੂੰ ਪਾ ਸਕਦੇ ਹੋ। ਇਹਦੇ ਵਿੱਚ ਜਿਹੜੇ ਆਪਣੇ ਪਿਆਜ਼ ਨੂੰ ਤੱਤ ਵਧੀਆ ਮਿਲ ਜਾਣਗੇ। ਕਈ ਭਰਾ ਜਿੰਕ ਦੀ ਵਰਤੋਂ ਵੀ ਕਰਦੇ ਆ, 10 ਕਿਲੋ ਜਿੰਕ ਵੀ ਕਿੱਲੇ ਦੀ ਪਾ ਲੈਂਦੇ ਆ। ਇੱਕ ਜ਼ਮੀਨ ਦੀ ਤਿਆਰੀ ਵੇਲੇ ਤੁਸੀਂ ਟ੍ਰਾਈਕੋਡਰਮਾ ਕਿੱਲੇ ਦਾ 2 ਕਿਲੋ ਪਾ ਸਕਦੇ ਹੋ IPL ਦਾ, ਤੇ 2 ਕਿਲੋ ਹੀ ਤੁਸੀਂ ਕਾਲੀ ਚੱਕਰਾ ਪਾ ਸਕਦੇ ਹੋ ਕੀੜੇ ਮਕੌੜਿਆਂ। ਇਹ ਫੰਗਸ ਤੇ ਕੀੜੇ ਮਕੌੜੇ ਵਾਲੀਆਂ ਬਿਮਾਰੀਆਂ ਜਿਹੜੀਆਂ ਤੁਹਾਡੇ ਜ਼ਮੀਨ ਚੋਂ ਖਤਮ ਕਰਨਗੀਆਂ। ਇਹ ਬਾਇਓ ਚ ਆਉਂਦੇ ਆ, ਇਹਨੂੰ DAP potash ਦੇ ਨਾਲ ਮਿਲਾ ਕੇ ਨਹੀਂ ਪਾਉਣਾ, ਇਹਨੂੰ ਅਲੱਗ ਪਾਉਣਾ ਪਊਗਾ ਤੁਹਾਨੂੰ। ਪਿਆਜ਼ ਲਾਉਣ ਵੇਲੇ ਤਰੀਕੇ ਦੇ ਕਈ ਆ ਗਏ। ਜੇ ਦੇਸੀ ਪਿਆਜ਼ ਦੀ ਪਨੀਰੀ ਲੈਣੀ ਆ, ਅਸੀਂ ਸਕੁਏਅਰ ਫੁੱਟ ਦੇ ਹਿਸਾਬ ਨਾਲ ਦਿੰਦੇ ਹਾਂ, 30 ਰੁਪਏ ਸਕੁਏਅਰ ਫੁੱਟ। ਜਿਹਨੇ ਮਰਲੇ ਦੀ ਲੈਣੀ, ਉਹ ਤੇ 180 ਰੁਪਈਆਂ ਦੇ ਨਾਲ ਮਰਲਾ ਲੱਗ ਜਾਂਦਾ। ਤੇ ਜੇ ਤੁਸੀਂ ਕਿੱਲੇ 2 ਕਿੱਲਿਆਂ ਦੀ ਜਾਂ ਕਨਾਲ ਦੀ ਲੈਣੀ ਆ ਤਾਂ 3000 ਰੁਪਏ ਦੀ ਕਨਾਲ ਦੀ ਪਨੀਰੀ ਹੁੰਦੀ ਆ। ਦੂਰ ਕੋਈ ਸਾਡੇ ਤੋਂ ਹੈਗਾ ਤਾਂ ਅਸੀਂ ਉੱਥੇ ਭਾਈ ਭੇਜ ਵੀ ਦਿੰਦੇ ਆ ਬੱਸ ਰਾਹੀਂ। ਇੱਕ ਤਰੀਕਾ ਹੈਗਾ ਪੱਧਰੀ ਜ਼ਮੀਨ ਦੇ ਵਿੱਚ ਲੱਗਦਾ ਜੀ। ਦੂਜਾ ਤਰੀਕਾ 16 ਕੁ ਇੰਚ ਦਾ ਬੈੱਡ ਬਣ ਜਾਂਦਾ, ਜਿਹਨੂੰ ਆਪਾਂ ਵੱਟ ਵੀ ਕਹਿ ਸਕਦੇ ਆ, ਉਹ ਤੇ ਪਿਆਜ਼ ਲੱਗਦਾ। ਇੱਕ ਤਰੀਕਾ ਹੁੰਦਾ ਵੀ 3 ਫੁੱਟ ਦਾ ਬੈੱਡ ਬਣੂਗਾ, ਉਹਦੇ ਉੱਤੇ ਮਲਚਿੰਗ ਪਾ ਕੇ ਪਿਆਜ਼ ਲੱਗਦਾ ਗਾ।
ਤੇ ਇਹ ਤਰੀਕਿਆਂ ਨਾਲ ਪਿਆਜ਼ ਜ਼ਿਆਦਾਤਰ ਆਪਣੇ ਪੰਜਾਬ ਵਿੱਚ ਲੱਗਦਾ ਗਾ। ਮਲਚਿੰਗ ਵਾਲਾ ਤਰੀਕਾ ਨਵਾਂ ਗਾ। ਸਭ ਤੋਂ ਪਹਿਲਾਂ ਜੇ ਤਾਂ ਘਰ ਲਈ ਲਾਉਣਾ ਤਾਂ ਤੁਸੀਂ ਸਿੱਧਾ ਇਹ ਸਮਝ ਲਓ, ਪੱਧਰੀ ਜ਼ਮੀਨ ਦੇ ਵਿੱਚ ਤੁਸੀਂ ਕਿਆਰੀਆਂ ਬਣਾ ਲਓ, ਕਿਆਰੀਆਂ ਦੇ ਵਿੱਚ ਹੀ ਲਾਓ। ਵੱਟਾਂ ਤੇ ਲਾਉਣੇ ਆ ਫਿਰ ਉਹ ਗਿਣਤੀ ਘੱਟ ਜਾਂਦੀ ਹੈ, ਪਿਆਜ਼ ਦੀ ਝਾੜ ਘੱਟ ਨਿਕਲਦਾ ਗਾ। ਕਈ ਭਰਾ ਕੀ ਕਰਦੇ ਆ, ਤਿੰਨ ਤਿੰਨ ਉਂਗਲਾਂ ਤੇ ਪਿਆਜ਼ ਲਾ ਦਿੰਦੇ ਆ ਤੇ ਵਿੱਚੋਂ ਹਰਾ ਪੱਟ ਕੇ ਖਾਣ ਲੱਗ ਜਾਂਦੇ ਆ, ਤੇ ਨਾਲੇ ਤਾਂ ਮਿਹਨਤ ਹੋਈ ਜਾਂਦੀ ਆ, ਫਿਰ ਉਹ ਨਾਲੇ ਉਸ ਤਰੀਕੇ ਨਾਲ ਪਿਆਜ਼ ਆਪਣਾ ਬਣਦਾ ਨਹੀਂ, ਉਹ ਅੱਡ ਹੀ ਆ ਕਿਆਰੀ ਲਾਈ ਹੋਵੇ ਜਿਹਨੇ ਹਰਾ ਪੱਟਣਾ। ਇਹ ਜਿਹੜਾ ਪਿਆਜ਼ ਹੁੰਦਾ ਆਪਾਂ ਅਲੱਗ ਜਗ੍ਹਾ ਦੇ ਵਿੱਚ ਜਿਹੜਾ ਤੁਸੀਂ ਲਾਉਣਾ ਗਾ, ਮਰਲਾ ਦੋ ਮਰਲੇ ਲਾਉਣੇ ਘਰ ਵਾਸਤੇ ਤਾਂ ਪੱਧਰੀ ਜ਼ਮੀਨ ਦੇ ਵਿੱਚ ਤੁਸੀਂ ਲਾਓ। ਉਹਦੀ ਦੂਰੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸ ਦਿੰਦਾ। ਤੇ ਜੇ ਤੁਸੀਂ ਕਿੱਲਾ ਲਾਉਣਾ ਤਾਂ ਕਿੱਲੇ ਦੇ ਵਿੱਚ ਜੀ 10-10 ਮਰਲੇ ਦੇ ਕਿਆਰੇ ਬਣਨਗੇ। ਵਿਚਾਲੇ ਤੁਸੀਂ ਖਾਲ ਪਾ ਲਓ, ਇੱਕ ਖਾਲ ਪਾ ਕੇ ਦੋਵੇਂ ਸਾਈਡ ਤੇ ਕਿਆਰੇ ਬਣ ਜਾਣਗੇ, ਤਾਂ ਉਹਦੇ ਵਿੱਚ ਪਿਆਜ਼ ਲੱਗੂਗਾ ਪੱਧਰੀ ਜ਼ਮੀਨ ਦੇ ਵਿੱਚ। 10 ਮਰਲੇ ਦਾ ਆਈਡੀਆ ਹੈਗਾ, ਕਿਉਂਕਿ ਕਈਆਂ ਦਾ ਘੱਟ ਵੀ ਰਹਿ ਸਕਦਾ 10ਾਂ ਤੋਂ, ਕਿਉਂਕਿ ਵੱਟਾਂ ਵੀ ਜਿਹੜੀ ਜਗ੍ਹਾ ਘੇਰਨੀਆਂ ਤੇ ਖਾਲ ਵੀ ਘੇਰੂਗਾ। ਉਸ ਤਰੀਕੇ ਨਾਲ ਤੁਸੀਂ ਖਾਲ ਪਾ ਕੇ ਵਿਚਾਲੇ ਤੇ 10-10 ਮਰਲਿਆਂ ਦਾ ਇੱਕ ਕਿਆਰਾ ਬਣਾਉਣਾ ਗਾ ਤੇ 16 ਕਿਆਰੇ ਕਿੱਲੇ ਦੇ ਵਿੱਚ ਬਣਨਗੇ। ਉਹਦੇ ਵਿੱਚ ਪਿਆਜ਼ ਫਿਰ ਆਪਾਂ ਲਾਉਣਾ ਗਾ। ਉਹਦੇ 'ਚ ਪਿਆਜ਼ ਤੋਂ ਪਿਆਜ਼ ਦੀ ਦੂਰੀ ਆਪਾਂ ਕਿੱਲੇ ਦੇ ਵਿੱਚ ਕੀ ਰੱਖਣੀ ਆ? ਜਿਵੇਂ ਵੱਡੀ ਪੱਧਰ ਤੇ ਜਿਹੜੇ ਭਰਾ ਲਾਉਂਦੇ ਆ, 5 ਇੰਚ ਪਿਆਜ਼ ਤੋਂ ਪਿਆਜ਼ ਤੇ ਲਾਈਨ ਤੋਂ ਲਾਈਨ 6 ਇੰਚ ਵੀ ਰੱਖਦੇ ਆ, ਤੇ ਜਾਂ ਤੁਸੀਂ ਪਿਆਜ਼ ਤੋਂ ਪਿਆਜ਼ 5 ਇੰਚ, ਲਾਈਨ ਤੋਂ ਲਾਈਨ ਵੀ 5 ਇੰਚ ਰੱਖ ਸਕਦੇ ਹੋ। ਜਿਵੇਂ ਆਹ ਫਰਮਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਇੱਥੋਂ ਆਹ ਦੂਰੀ ਹੈ ਜਿਹੜੀ ਇਹ 5 ਇੰਚ ਹੈਗੀ ਤੇ ਇਹਦੀ ਆਹ ਵੀ 5 ਇੰਚ ਬਣੀ ਹੋਈ ਹੈਗੀ, 5-5 ਇੰਚ ਆ ਇਹ। ਤੁਸੀਂ 5 ਬਾਏ 6 ਤੇ ਵੀ ਲਾ ਸਕਦੇ ਹੋ ਤੇ 5-5 ਤੇ ਵੀ ਲਾ ਸਕਦੇ ਹੋ ਪੱਧਰੀ ਜ਼ਮੀਨ ਦੇ ਵਿੱਚ। ਇਹਨੂੰ ਤੁਸੀਂ ਦੇਖੋ, ਜਿਵੇਂ ਇੱਥੇ ਹੁਣ ਪਿਆਜ਼ ਇੱਥੇ ਜਿੱਥੇ ਮੰਨ ਲਓ ਆਪਾਂ ਐਂ ਕਰਕੇ ਇਹਦੇ ਨਾਲ ਵੈਸੇ ਐਂ ਖਿੱਚ ਕੇ ਨਿਸ਼ਾਨੀ ਲਾਉਣੇ ਹੁੰਦੇ ਅਸੀਂ, ਪਰ ਜੇ ਮੰਨ ਲਓ ਐਂ ਨਿਸ਼ਾਨੀ ਵੀ ਲਾ ਲਈ, ਇੱਥੇ ਜਿਹੜਾ ਪਿਆਜ਼ ਲੱਗਿਆ ਉਹਦਾ ਸਾਈਜ਼ ਇੱਥੇ ਐਡਾ ਬਣ ਜੂਗਾ, ਇਹਦਾ ਇੱਥੇ ਵਧੀਆ ਬਣ ਜੂਗਾ। ਇਹ ਜਿਹੜਾ ਪਿਆਜ਼ ਹੁੰਦਾ, ਇਹਦਾ ਵਜ਼ਨ 100 ਕੁ ਗ੍ਰਾਮ ਹੁੰਦਾ ਦੇਸੀ ਦਾ ਤਕਰੀਬਨ। ਆਪਾਂ ਕਿੱਲੇ ਵਿੱਚ ਜਿਹੜਾ ਇਹਦਾ ਮੰਨ ਕੇ ਚੱਲਦੇ ਆਂ ਵੀ 100 ਗ੍ਰਾਮ ਦਾ ਇੱਕ ਵਧੀਆ ਬਣ ਜਾਂਦਾ ਗਾ। ਜਿਹੜਾ ਇਹ ਤਰੀਕਾ ਪੱਧਰੀ ਜ਼ਮੀਨ ਵਾਲਾ ਇਹ ਆ, ਘਰ ਲਈ ਵੀ ਜੇ ਤੁਸੀਂ ਲਾਉਣਾ ਗਾ ਤਾਂ ਤੁਸੀਂ 5-5 ਇੰਚ ਤੇ ਲਾ ਸਕਦੇ ਹੋ ਜਾਂ 5 ਬਾਏ 6 ਤੇ ਵੀ ਲਾ ਸਕਦੇ ਹੋ। ਵੈਸੇ 5 ਬਾਏ 5 ਵਾਲਾ ਬਹੁਤ ਵਧੀਆ ਤਰੀਕਾ ਗਾ। ਜਿਹੜਾ 4 ਬਾਏ 4 ਵਾਲਾ ਤਰੀਕਾ ਤੇ 5 ਬਾਏ 5 ਵਾਲਾ ਜਾਂ 5 ਬਾਏ 6 ਵਾਲਾ, ਉਹ ਮੈਂ ਤੁਹਾਨੂੰ ਉਹਦੇ ਕਲੀਅਰ ਕਰ ਦਾਂਗਾ। ਜਿਹੜਾ ਤਾਂ ਇਸ ਤਰੀਕੇ ਨਾਲ ਬੈੱਡ ਬਣਿਆ ਹੋਵੇ 3 ਫੁੱਟਾ, ਉੱਤੇ ਮਲਚਿੰਗ ਪਾਈ ਆ, ਤੁਸੀਂ ਆਹ ਦੇਖ ਸਕਦੇ ਆ। ਇਹਦੇ ਵਿੱਚ ਜਿਹੜੀ ਮਲਚਿੰਗ ਹੁੰਦੀ ਹੈ ਜੀ, ਇਹ ਤੇ 4-4 ਇੰਚ ਤੇ ਇਹਦਾ ਹੋਲ ਕੀਤਾ ਹੋਇਆ ਹੁੰਦਾ ਗਾ। ਇਹਦੀ ਲਾਈਨ ਤੋਂ ਲਾਈਨ ਵੀ 4 ਇੰਚ ਹੁੰਦੀ ਆ ਤੇ ਪਿਆਜ਼ ਤੋਂ ਪਿਆਜ਼ ਵੀ 4 ਇੰਚ ਤੇ ਲੱਗਦਾ ਗਾ। ਇਹ ਕੀ ਹੁੰਦਾ ਗਾ, ਜਦੋਂ ਇਸ ਤਰੀਕੇ ਨਾਲ ਵੀ 3 ਫੁੱਟਾ ਹੈਗਾ ਇਹ ਬੈੱਡ, ਇਹਦੇ ਉੱਤੇ ਮਲਚਿੰਗ ਪੈ ਜਾਣੀ ਆ ਤੇ ਇਹਨੂੰ ਇੱਥੋਂ ਹਵਾ ਕ੍ਰਾਸ ਵਧੀਆ ਹੋਈ ਜਾਊਗੀ। ਇਹ 4 ਇੰਚ ਤਾਂ ਲਾਉਂਦੇ ਆ ਵੀ ਕਿਉਂਕਿ ਜਿਹੜਾ ਪਿਆਜ਼ ਆ, ਜੇ ਆਪਾਂ ਵੱਡੀ ਪੱਧਰ ਤੇ 4-4 ਇੰਚ ਤੇ ਲਾਵਾਂਗੇ ਕਿੱਲਾ, ਉਹਦੇ ਵਿੱਚ ਫਿਰ ਹਵਾ ਕ੍ਰਾਸ ਨਹੀਂ ਹੋ ਪਾਉਂਦੀ। ਜਦੋਂ ਹਵਾ ਨਹੀਂ ਕ੍ਰਾਸ ਕਰਦੀ ਤਾਂ ਫਿਰ ਫੰਗਸ ਦੀਆਂ ਜਿਹੜੀਆਂ ਬਿਮਾਰੀਆਂ ਉਹ ਜ਼ਿਆਦਾ ਆਉਂਦੀਆਂ ਪਿਆਜ਼ ਦੀ ਫਸਲ ਨੂੰ। ਇਸ ਕਰਕੇ ਜੇ ਤਾਂ ਤੁਸੀਂ ਬੈੱਡਾਂ ਤੇ ਲਾ ਰਹੇ ਹੋ ਤਾਂ 4 ਬਾਏ 4 ਇੰਚ ਤੇ ਲਾ ਸਕਦੇ ਹੋ, ਬਹੁਤ ਵਧੀਆ ਗਾ। ਜੇ ਤੁਸੀਂ ਪੱਧਰੀ ਜ਼ਮੀਨ ਦੇ ਵਿੱਚ ਲਾਉਣਾ ਗਾ, ਫਿਰ ਤੁਸੀਂ 4 ਬਾਏ 4 ਤੇ ਨਾ ਲਾਓ, 5 ਬਾਏ 6 ਤੇ ਲਾ ਲਓ ਜਾਂ 5-5 ਤੇ ਲਾ ਲਓ, ਬਹੁਤ ਵਧੀਆ ਉਹਦਾ ਰਿਜ਼ਲਟ ਮਿਲੂਗਾ। ਨਾਲੇ ਤਾਂ ਪਿਆਜ਼ ਵੱਧ ਪਊਗਾ ਤੇ ਨਾਲੇ ਅਖੀਰ ਤੇ ਜਾ ਕੇ ਉਹਦਾ ਝਾੜ ਵਧੀਆ ਮਿਲੂਗਾ। ਇਸ ਕਰਕੇ ਬੈੱਡਾਂ ਤੇ ਤੁਸੀਂ 5 ਬਾਏ 6 ਤੇ ਨਹੀਂ ਲਾਉਣਾ ਗਾ। ਤੇ ਜੇ ਤੁਸੀਂ ਇੱਕ ਹੋਰ ਗੱਲ ਆ ਵੀ ਜਿਹੜਾ ਮਲਚਿੰਗ ਵਾਲਾ ਪਿਆਜ਼ ਹੈਗਾ, ਉਹ ਜਾਂ ਤਾਂ ਤੁਹਾਡੀ ਡ੍ਰਿਪ ਲਾਈਨ ਥੱਲੇ ਪਈ ਹੋਵੇ, ਉਹਦੇ ਤੇ ਲੱਗੂਗਾ ਇਹ ਮਲਚਿੰਗ 'ਚ, ਤੇ ਜਾਂ ਤੁਹਾਡਾ ਤੁਸੀਂ ਉੱਤੇ ਫੁਹਾਰਾ ਸਿਸਟਮ ਤੁਹਾਡਾ ਲੱਗਿਆ ਹੋਵੇ, ਸਪ੍ਰਿੰਕਲ ਸਿਸਟਮ ਕਹਿ ਸਕਦੇ ਆ, ਮਿਨੀ ਸਪ੍ਰਿੰਕਲਰ ਲਾ ਲਓ ਤੁਸੀਂ, ਕੋਈ ਵੀ ਲੱਗਿਆ ਹੋਊਗਾ ਉਹਦੇ ਤੇ, ਫਿਰ ਵਧੀਆ ਤੁਹਾਡਾ ਪਿਆਜ਼ ਬਣੂਗਾ। ਜੇ ਤੁਸੀਂ ਕਹੋਗੇ ਵੀ ਅਸੀਂ ਇਹਨੂੰ ਪਾਣੀ ਲਾਵਾਂਗੇ ਖਾਲੀਆਂ ਵਿੱਚ, ਤਾਂ ਤੁਸੀਂ ਇੱਕ ਚੀਜ਼ ਨੋਟ ਕਰੋ, ਜੇ ਜਿਵੇਂ ਆਹ ਖਾਲੀ ਜਾਂਦੀ ਆ ਤੇ ਇੱਕ ਇੱਧਰ ਖਾਲੀ ਹੋਊਗੀ, ਤੇ ਜਿਹੜੀ ਆਹ ਵਿਚਾਲੇ ਜਗ੍ਹਾ ਆ ਗਈ ਆਹ ਵਾਲੀ, ਇੱਥੇ ਫਿਰ ਸਿੱਲ ਨਹੀਂ ਚੜ੍ਹਦੀ ਸਵਾਰ ਕੇ। ਜੇ ਇੱਥੋਂ ਵੱਧ ਸਿੱਲ ਚੜ੍ਹਾਵਾਂਗੇ ਤੇ ਆਹ ਪਿਆਜ਼ ਫਿਰ ਇਹਨੂੰ ਬਿਮਾਰੀ ਵੱਧ ਲੱਗੂਗੀ, ਫਿਰ ਇੱਥੇ ਸਿੱਲ ਆਊਗੀ। ਇਸ ਕਰਕੇ ਜਿਹੜੇ ਲਾਉਂਦੇ ਆ ਫਲੱਡ ਵਾਲਾ ਪਾਣੀ, ਉਹਦਾ ਰਿਜ਼ਲਟ ਵਿਚਾਲੜੇ ਪਿਆਜ਼ ਦਾ ਜਾਂ ਤਾਂ ਜਮਾਂ ਮਾੜਾ ਰਹਿ ਜਾਂਦਾ ਤੇ ਜਾਂ ਬਾਹਲਾ ਚੰਗਾ ਹੋ ਜਾਂਦਾ। ਜੇ ਬਾਹਲਾ ਚੰਗਾ ਹੋਊ ਤਾਂ ਕੰਨੀ ਵਾਲਾ ਨਰਮ ਰਹਿ ਜਾਂਦਾ। ਇਸ ਕਰਕੇ ਫੁਹਾਰਾ ਸਿਸਟਮ ਜਾਂ ਡ੍ਰਿਪ ਸਿਸਟਮ ਤੇ ਤੁਸੀਂ ਜਿਹੜੀ ਇਹ ਮਲਚਿੰਗ ਵਾਲੀ ਤਕਨੀਕ ਵਰਤਣੀ ਆ। ਜੇ ਤੁਹਾਡੀ ਰੇਤਲੀ ਜ਼ਮੀਨ ਜ਼ਿਆਦੇ ਆ, 3 ਫੁੱਟੇ ਬੈੱਡ ਤੇ ਹੋ ਸਕਦਾ ਪਾਣੀ ਚੜ੍ਹ ਜੇ, ਨਹੀਂ ਵੈਸੇ ਡ੍ਰਿਪ ਤੇ ਫੁਹਾਰਾ ਸਿਸਟਮ ਤੇ ਵੱਧ ਕਾਮਯਾਬ ਆ। ਜੇ ਇਹ ਤਰੀਕਾ ਵਰਤੋਗੇ ਜਿਹੜਾ ਫੁਹਾਰਾ ਸਿਸਟਮ ਜਾਂ ਡ੍ਰਿਪ ਵਾਲਾ ਹੋਊਗਾ, ਤਾਂ 200 ਕੁਆਂਟਲ ਤੋਂ 250 ਕੁਆਂਟਲ ਦੇ ਵਿੱਚ ਵਿੱਚ ਝਾੜ ਜਿਹੜਾ ਪਿਆਜ਼ ਦਾ ਦੇਸੀ ਦਾ ਨਿਕਲਦਾ ਗਾ। ਤੇ ਜੇ ਤੁਸੀਂ ਪੱਧਰੀ ਜ਼ਮੀਨ ਦੇ ਵਿੱਚ ਲਾਓਗੇ, ਕਿੱਲੇ ਦਾ ਝਾੜ ਉਹਦਾ 150 ਕੁਆਂਟਲ ਵੀ ਨਿਕਲ ਆਉਂਦਾ, 200 ਵੀ ਨਿਕਲ ਆਉਂਦਾ ਗਾ। ਉਹ ਆਪਣੀ ਜ਼ਮੀਨ ਤੇ ਤੇ ਆਪਣੀ ਮਿਹਨਤ ਤੇ ਨਿਰਭਰ ਕਰਦੀ ਆ। ਇੱਕ ਹੋਰ ਗੱਲ ਆ ਵੀ ਜੇ ਤੁਸੀਂ ਕਹਿੰਦੇ ਆ ਵੀ ਸਾਡੇ ਕੋਲ ਅਸੀਂ ਪੱਧਰੀ ਜ਼ਮੀਨ ਦੇ ਵਿੱਚ ਨਹੀਂ ਲਾਉਣਾ ਪਿਆਜ਼ ਤੇ ਨਾ ਹੀ ਅਸੀਂ ਬਿੱਡਾਂ ਤੇ ਲਾਉਣਾ ਚਾਹੁੰਦੇ ਆ, ਤਾਂ ਤੁਸੀਂ ਫਿਰ 16 ਕੁ ਇੰਚ ਦਾ ਜਾਂ 15 ਇੰਚ ਦਾ ਬੈੱਡ ਬਣ ਜਾਂਦਾ ਗਾ। 15 ਇੰਚ ਦਾ ਵੀ ਕਈ ਬਣਾਉਂਦੇ ਆ, 16 ਇੰਚ ਦਾ ਵੀ, ਉਹ ਮਸ਼ੀਨ ਨਾਲ ਬਣਨਗੇ। ਉਹਦੇ ਉੱਤੇ ਫਿਰ ਇਸ ਤਰੀਕੇ ਨਾਲ ਆਪਾਂ ਲਾਈਨਾਂ ਵੱਜ ਜਾਂਦੀਆਂ, ਜਾਂ ਆਪਾਂ ਉਸ ਤੇ ਆਪਾਂ 4x4 ਤੇ ਲਾ ਸਕਦੇ ਆ, 4x5 ਤੇ ਵੀ ਲਾ ਸਕਦੇ ਆ ਤੇ 5x5 ਤੇ ਵੀ ਲਾ ਸਕਦੇ ਆ। ਵਧੀਆ ਤਰੀਕਾ 4-5 ਤੇ ਲਾ ਲਓ, ਉਹ ਬਹੁਤ ਵਧੀਆ ਰਹੂਗਾ। ਨਿਸ਼ਾਨੀਆਂ ਤੁਹਾਨੂੰ ਲਾ ਕੇ ਉਹ ਤੇ ਪਿਆਜ਼ ਲੱਗੂਗਾ। ਉਹ ਤੇ ਵੀ ਉਹੀ ਆ ਵੀ ਆਪਾਂ ਥੋੜ੍ਹਾ ਸੰਘਣਾ ਤਾਂ ਲਾਉਣੇ ਆ ਵੀ ਇੱਕ ਤਾਂ ਖਾਲੀਆਂ ਦੇ ਵਿੱਚ ਜਗ੍ਹਾ ਵੱਧ ਨਿਕਲ ਜਾਂਦੀ ਆ, ਹਵਾ ਕ੍ਰਾਸ ਹੁੰਦੀ ਵਧੀਆ ਗੀ। ਇਸ ਕਰਕੇ ਪੱਧਰੀ ਜ਼ਮੀਨ ਦੇ ਵਿੱਚ ਬਾਹਲਾ ਸੰਘਣਾ ਪਿਆਜ਼ ਲਾਉਣ ਦੀ ਨਹੀਂ ਜ਼ਰੂਰਤ। ਵੀ ਕਈ ਕੀ ਕਰਦੇ ਆ, ਆਪਣਾ ਜੱਟੂ ਸੌਦਾ ਨੂੰ ਤਿੰਨ ਤਿੰਨ ਉਂਗਲਾਂ ਤੇ ਲਾ ਦਿੰਦੇ ਆ, ਐਂ ਜੇ ਤਿੰਨ ਉਂਗਲਾਂ ਮਿਲ ਲੈਂਦਾ, ਅਗਲਾ ਠੋਕੀ ਤੁਰਿਆ ਆਉਂਦਾ ਪਿਆਜ਼, ਉਹ ਫਿਰ ਝਾੜ ਨਹੀਂ ਦਿੰਦਾ। ਪਿਆਜ਼ ਲਾਉਣ ਤੋਂ ਬਾਅਦ ਤੁਸੀਂ ਇਹ ਤੇ ਪੈਂਡਾਮਥਰੀਨ ਸਟੰਪ ਕਹਿ ਦਿੰਦੇ ਆਪਾਂ, ਉਹਦੀ ਸਪਰੇਅ ਕਿੱਲੇ ਦੇ ਵਿੱਚ 1 ਲੀਟਰ, 700 ml litre ਹੁੰਦਾ, ਉਹਦੀ ਕਰ ਸਕਦੇ ਹੋ। ਪਿਆਜ਼ ਲਾਉਣ ਤੋਂ ਬਾਅਦ ਤੁਸੀਂ ਪਾਣੀ ਲਾਉਣ ਤੋਂ ਪਹਿਲਾਂ ਵੀ ਕਰ ਸਕਦੇ ਹੋ, ਨਾਲ ਦੀ ਨਾਲ ਪਾਣੀ ਲਾ ਦਿਓ। 72 ਘੰਟਿਆਂ ਦੇ ਵਿੱਚ ਵਿੱਚ ਕਰਨੀ ਹੁੰਦੀ ਆ ਉਹ, ਜਾਂ ਤੁਸੀਂ ਪਾਣੀ ਲਾ ਕੇ ਵੀ ਤੁਸੀਂ ਕਰ ਸਕਦੇ ਹੋ, ਉਹ ਤੁਹਾਡੀ ਖੁਸ਼ੀ ਹੈ, ਕਿਵੇਂ ਤੁਹਾਨੂੰ ਤਰੀਕਾ ਵਧੀਆ ਲੱਗਦਾ ਉਵੇਂ ਤੁਸੀਂ ਕਰ ਸਕਦੇ ਹੋ। ਘਰ ਲਈ ਵੀ ਜਿਹੜੇ ਇੱਕ ਭਰਾ ਪੁੱਛਦੇ ਆ ਵੀ ਅਸੀਂ 4 ਦਿਨ ਪਾਣੀ ਲਾਉਣਾ, 5 ਦਿਨ ਹੀ ਪਾਣੀ ਲਾਉਣਾ, ਤੁਸੀਂ ਜਦੋਂ ਪਿਆਜ਼ ਲਾ ਤਾਂ ਨਾਲ ਦੀ ਨਾਲ ਪਾਣੀ ਲਾ ਸਕਦੇ ਹੋ। ਇਹਨੂੰ ਕੋਈ ਪਰਹੇਜ਼ ਕਰਨ ਦੀ ਲੋੜ ਨਹੀਂ। ਕਈ ਵਾਰੀ ਆਪਾਂ ਹਫ਼ਤਾ ਹਫ਼ਤਾ ਰੱਖੀ ਰੱਖਦੇ ਆ, ਫਿਰ ਉਹ ਪਿਆਜ਼ ਨਾ ਨਰਮ ਪੈ ਜਾਂਦਾ। ਕਈ ਵਾਰੀ ਧੁੱਪ ਵੱਧ ਹੁੰਦੀ ਆ, ਚਲੋ ਹੁਣ ਤਾਂ ਧੁੰਦਾਂ ਪੈ ਰਹੀਆਂ, ਤੇ ਉਹ ਫਿਰ ਪਿਆਜ਼ ਦੇ ਵਿੱਚ ਨਮੀ ਖਤਮ ਹੋ ਜਾਂਦੀ ਹੈ, ਫਿਰ ਉਹ ਪਿਆਜ਼ ਛੇਤੀ ਤੁਰਦਾ ਨਹੀਂ, ਵਿੱਚੋਂ ਮਰਨ ਦੀ ਸ਼ਿਕਾਇਤ ਪਿਆਜ਼ ਵੱਧ ਆ ਜਾਂਦੀ ਆ। ਕੱਖਾਂ ਵਾਲੀਆਂ ਸਪਰੇਆਂ ਪੁੱਛਦੇ ਹੁੰਦੇ ਆ ਭਰਾ, ਉਹ ਆਪਾਂ ਅਗਲੀਆਂ ਵੀਡੀਓ ਵਿੱਚ ਜਿਵੇਂ ਜਿਵੇਂ ਸਮੇਂ-ਸਮੇਂ ਸਿਰ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਕਿਹੜੀਆਂ ਸਪਰੇਆਂ ਹੋਣਗੀਆਂ। ਜਿਹੜਾ ਪਿਆਜ਼ ਪੱਟਣ ਵੇਲੇ ਆਪਾਂ ਕਿਵੇਂ ਪਟਾਈ ਕਰਨੀ ਹੈ ਤੇ ਕਿਵੇਂ ਸਟੋਰ ਕਰਨਾ, ਇਸ ਚੈਨਲ ਤੇ ਤੁਹਾਨੂੰ ਜਾਣਕਾਰੀ ਮਿਲਣੀ ਹੈ। ਇਸ ਕਰਕੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਇਸ ਚੈਨਲ ਨੂੰ। ਜੇ ਵੀਡੀਓ ਵਿੱਚ ਜਾਣਕਾਰੀ ਦਿੱਤੀ ਹੋਈ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਸ਼ੇਅਰ ਕਰ ਸਕਦੇ ਹੋ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।